ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਸਿੱਧਾ ਚੈਲੰਜ ਆ ਜਿਹੜਾ ਕਿ ਸੀਐਮ Bhagwant Mann ਨੂੰ ਆ, ਜਿਹੜਾ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ। ਉਹ ਚੈਲੰਜ ਹੈ ਕਾਹਦੇ ਵਾਸਤੇ ਆ, ਇਹ ਵੀ ਮੈਂ ਤੁਹਾਨੂੰ ਦੱਸ ਦਿੰਨਾ, ਪਰ ਗੱਲ ਆ ਜਿਹੜੀ ਧਿਆਨ ਨਾਲ ਸੁਣਨ ਵਾਲੀ ਆ। ਜਿਹੜੇ ਪੰਜਾਬ ਦੇ ਵਿੱਚ ਸੀਐਮ Bhagwant Mann ਦੇ, ਜਿਵੇਂ ਕਹਿ ਸਕਦੇ ਆ, ਪ੍ਰੇਮੀ ਬੰਦੇ ਨੇ, ਉਹਨਾਂ ਨੇ ਸੋਚਿਆ ਕਿ deva Sidhu CM ਮਾਨ ਦੇ ਖਿਲਾਫ ਹੀ ਬੋਲਦਾ ਰਹਿੰਦਾ, ਹੱਕ ਦੀ ਕਦੇ ਗੱਲ ਨਹੀਂ ਕੀਤੀ। ਸੋ ਮੈਂ ਸਾਡੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਹੈ ਤਾਂ Bhagwant Mann ਵੀ ਆਪਣਾ ਭਰਾ ਔਰ ਤੁਸੀਂ ਵੀ ਸਾਡੇ ਭਰਾ ਗੇ, ਪਰ ਜੇਕਰ ਮੇਰੀਆਂ ਸ਼ਰਤਾਂ ਨੇ, ਦੇਖੋ, ਪੰਜਾਬ ਦੇ ਮੁੱਦਿਆਂ ਦੇ ਉੱਤੇ ਕੰਮ ਕਰਨਾ, ਪੰਜਾਬ ਦੇ ਲੋਕਾਂ ਦੇ ਲਈ ਬੋਲਣਾ ਤੇ ਸਾਡੀ ਕੌਮ ਦੇ ਲਈ ਬੋਲਣਾ, ਇਹ ਆਪਣਾ ਪਹਿਲਾ ਨੰਬਰ ਜਿਹੜਾ ਕਿ ਸਾਡੇ ਪੰਜਾਬ ਦੇ ਲੋਕਾਂ ਲਈ ਲੜਾਈ ਹੈ। ਪਰ ਸਾਡੀਆਂ ਜਿਹੜੀਆਂ ਸ਼ਰਤਾਂ ਨੇ, ਅਸੀਂ ਸਾਰੇ ਹੀ ਸਾਥੀ, ਜਿਵੇਂ ਕਿ ਲੱਖਾ ਸਿੰਘ ਸਿਧਾਣਾ, ਭਾਨਾ ਸਿੰਘ ਸਿੱਧੂ, ਪਰਮਿੰਦਰ ਸਿੰਘ ਝੋਟਾ, ਕਈ ਹੋਰ ਵੀ ਸਾਥੀ ਨੇ ਵੀ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ। ਔਰ ਮੇਰਾ ਸਵਾਲ ਇਹ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਤੁਹਾਨੂੰ, ਤੁਹਾਨੂੰ ਲੱਗਦਾ ਸੀ ਵੀ ਮੈਂ ਉਹਨਾਂ ਦੇ ਖਿਲਾਫ ਬੋਲਦਾ? ਨਹੀਂ, ਕਿਉਂਕਿ ਜਿਹੜੀ ਦਲੀਲ ਹੁੰਦੀ ਆ ਉਹ ਤਾਂ ਵਕੀਲ ਵੀ ਜੱਜ ਦੇ ਸਾਹਮਣੇ ਧਰ ਦਿੰਦਾ ਤੇ ਜੱਜ ਨੂੰ ਉਹਦੀ ਕਬੂਲ ਕਰਨੀ ਪੈਂਦੀ ਹੈ ਗੱਲ। ਤਾਂ ਹੁਣ ਸਾਡਾ ਵੀ ਵਕੀਲ ਤੇ ਜੱਜ ਵਾਲਾ ਕੰਮ ਹੋਇਆ ਪਿਆ। ਕਿਉਂ? ਕਿਉਂਕਿ ਅੱਜ ਜੇ ਅਗਰ ਸੀਐਮ ਮਾਨ ਕੋਲੇ ਪੰਜਾਬ ਦੀ ਮਤਲਬ ਜਿਹੜੀ ਸੱਤਾ ਹੈ, ਤਾਂ ਉਹਨਾਂ ਨੂੰ ਵੋਟਾਂ ਪਾਉਣ ਵਾਲੇ, ਬਣਾਉਣ ਵਾਲੇ ਅਸੀਂ ਹੀ ਆ, ਆਪਾਂ ਸਾਰੇ ਲੋਕ ਆ। ਤਾਂ ਮੈਂ ਜਿਹੜੀਆਂ ਸ਼ਰਤਾਂ ਦੀ ਗੱਲ ਆ ਮੇਰੀ, ਉਹ ਇਹੀ ਹੈ ਵੀ ਸੀਐਮ ਮਾਨ, ਪੰਜਾਬ ਦਾ ਮੁੱਖ ਮੰਤਰੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਕੱਢੇ, ਤੇ ਮੈਂ ਕਹਿੰਦਾ ਇਕੱਲਾ ਮੈਂ ਹੀ ਨਹੀਂ, ਸਾਡੇ ਪੰਜਾਬ ਦੀ ਜਿੰਨੀ ਯੂਥ ਹੈ Bhagwant Mann ਦੇ ਨਾਲ ਖੜੀ ਕਰ ਦਿਆਂਗੇ, ਜਿਹੜੀ ਕਿ ਹਾਲਾਂਕਿ ਉਹਨਾਂ ਨੂੰ ਲੋੜ ਹੈ ਪੰਜਾਬ ਦੇ ਲੋਕਾਂ ਦੀ, ਖਾਸ ਕਰਕੇ ਉਹਨੂੰ ਹੁਣ ਲੋੜ ਹੈ। ਦਿੱਲੀ ਦੇ ਵਿੱਚੋਂ ਵੀ ਉਹਨੂੰ ਨਕਾਰਿਆ ਜਾ ਰਿਹਾ ਹੈ, ਇਹ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਜਿਹੜੀ ਕਿ ਹੁਣ ਕੈਬਨਿਟ ਮੀਟਿੰਗ ਸੱਦੀ ਸੀ, ਉਹਦੇ ਵਿੱਚ ਫੈਸਲੇ ਕੀ ਨੇ? ਕੁੱਲ ਮਿਲਾ ਕੇ ਗੱਲ ਇੱਥੇ ਆ ਜਾਂਦੀ ਹੈ ਵੀ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦਿੱਲੀ ਦਾ, ਉਹ ਨਹੀਂ ਚਾਹੁੰਦਾ ਕਿ ਜਿਹੜਾ ਪੰਜਾਬ ਹੈ ਇਹਨੂੰ ਸੀਐਮ ਮਾਨ ਚਲਾਵੇ, ਕਿਉਂਕਿ ਉਹਨਾਂ ਨੇ ਕਬਜ਼ਾ ਤਾਂ ਖੁਦ ਕਰਨਾ ਆਪਣੇ ਪੰਜਾਬ ਦੇ ਉੱਤੇ। ਤੇ ਤੁਸੀਂ ਆਪਸ ਵਿੱਚ ਹੀ ਆਪਾਂ ਸਾਰੇ ਇੱਕ ਦੂਜੇ ਨੂੰ ਕਹਿੰਦੇ ਆ ਵੀ ਤੂੰ ਯਾਰ ਖਿਲਾਫ ਬੋਲਦਾ, ਕਿਉਂਕਿ ਜਦੋਂ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ ਸੀਐਮ ਮਾਨ ਸਾਡੇ ਪੰਜਾਬ ਦੇ ਕੰਮ ਨਹੀਂ ਆਇਆ, ਤਾਂ ਦੱਸੋ ਫਿਰ ਅਸੀਂ ਕਿਹਨੂੰ ਕਵਾਂਗੇ? ਜਦੋਂ ਚਾਬੀ ਪੰਜਾਬ ਦੀ ਉਹਨੂੰ ਦਿੱਤੀ ਸੀ ਭਰੋਸਾ ਕਰਕੇ ਸਾਡੇ ਲੋਕਾਂ ਨੇ, ਤਾਂ ਹੁਣ ਤੁਸੀਂ ਦੱਸੋ ਕਿ ਫਿਰ ਕਹਾਂਗੇ ਕਿਹਨੂੰ ਬਈ? ਸੋ ਇਹੀ ਗੱਲਾਂ ਨੇ ਮੇਰੀਆਂ ਕਿ ਪੰਜਾਬ ਦੇ ਵਿੱਚ ਜਿਹੜੀ ਹਾਹਾਕਾਰ ਮੱਚੀ ਹੈ ਨਸ਼ੇ ਪੱਤਿਆਂ ਨੂੰ ਲੈ ਕੇ, ਪਹਿਲਾਂ ਤਾਂ ਇਹ ਕੰਮ ਆ। ਬਾਕੀ ਦੂਜਾ ਸਭ ਤੋਂ ਵੱਡਾ ਕੰਮ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਦੇ। ਲੈ ਕੱਢੇ ਜੇਲ੍ਹ ਦੇ ਵਿੱਚੋਂ, ਅਸੀਂ ਨਾਲ ਖੜਾਂਗੇ ਪਹਿਲੇ ਨੰਬਰ ਤੇ। ਯੂਥ ਨੂੰ ਜੋੜਨ ਦਾ ਕੰਮ ਤੁਹਾਡਾ ਭਰਾ deva Sidhu ਵੀ ਕਰੂਗਾ। ਹੋਰ ਵੀ ਸਾਡੇ ਜਿਹੜੇ ਸਾਥੀ ਨੇ, ਸਾਡੇ ਨੌਜਵਾਨ ਭਰਾ ਨੇ, ਬੜੀ ਹੀ ਮੈਂ ਕਹਿੰਦਾ ਲੰਬੀ ਡਾਰ ਆ ਸਾਡੇ ਲੋਕਾਂ ਦੀ, ਜਿਹੜੀ ਕਿ ਸੀਐਮ ਮਾਨ ਦੇ ਪਿੱਛੇ ਖੜੀ ਕਰ ਦਿਆਂਗੇ, ਪਰ ਸਾਡੇ ਨਾਲ ਜਿਹੜਾ ਵਾਅਦਾ ਇਹ ਪੂਰਾ ਕਰੇ। ਤੇ ਅਸੀਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹੁੰਦੇ ਆ, ਤੇ ਉਦੋਂ ਸਾਡੇ ਜਿਹੜੀਆਂ ਅਪੀਲਾਂ ਨੇ ਤੁਸੀਂ ਦੇਖ ਸਕਦੇ ਹੋ ਚੈਨਲ ਤੇ ਜਾ ਕੇ, ਉਦੋਂ ਸਾਡੇ ਸਿੱਖ ਕੌਮ ਵੀ ਸਾਡੀ ਇਕੱਠੀ ਹੋਈ ਹੈ। ਸਾਡੀ ਇੱਕ ਆਵਾਜ਼ ਤੇ ਸਾਡੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਨੇ, ਭਾਵੇਂ ਅਸੀਂ ਅੰਮ੍ਰਿਤ ਛਕਿਆ ਚਾਹੇ ਨਹੀਂ ਛਕਿਆ, ਲੇਕਿਨ ਉਹਨਾਂ ਨੂੰ ਪਤਾ ਵੀ ਸਾਡੇ ਅੰਦਰ ਜਿਹੜਾ ਕਿ ਸਿੰਘ ਬੈਠਾ ਉਹੀ ਬੋਲਦਾ। ਤਾਂ ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਭਰਾਵੋ ਵੀ ਜਿੰਨੇ ਮੇਰੇ ਭਰਾ ਤੁਸੀਂ ਮੈਨੂੰ ਸੁਣਦੇ ਹੋ, ਸਾਡੀ ਕਿਸੇ ਨਾਲ ਤੁਹਾਡੇ ਨਾਲ ਵੀ ਵਿਰੋਧਤਾ ਨਹੀਂ ਹੈਗੀ। ਆਪਾਂ ਸਾਰੇ ਇੱਕ ਹੀ ਆ, ਪੰਜਾਬ ਦੇ ਆ। ਲੇਕਿਨ ਚਾਹੀਦਾ ਕੀ ਆ ਵੀ ਡਿਬਰੂਗੜ੍ਹ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਮਾਨ ਬਾਹਰ ਕੱਢੇ, ਤਾਂ ਅਸੀਂ ਇਹਦੇ ਨਾਲ ਜਮਾ ਨੰਗੀ ਧੜ ਖੜਾਂਗੇ। ਤਾਂ ਅੱਜ ਦਾ ਇਹੀ ਮੇਰਾ ਸੁਨੇਹਾ ਸੀ ਤੁਹਾਡੇ ਨਾਲ। ਜੇ ਕਿਸੇ ਨੂੰ ਮਾੜਾ ਲੱਗਿਆ ਹੋਵੇ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਬਾਕੀ ਮੈਂ ਕਿਸੇ ਦੇ ਵਿਰੁੱਧ ਇੰਨੀ ਗੱਲ ਨਹੀਂ ਕਰਦਾ ਹੁੰਦਾ ਕਿ ਕੋਈ ਆਪਾਂ ਨੂੰ ਕੋਸੀ ਜਾਵੇ। ਪੰਜਾਬ ਦੇ ਪ੍ਰਤੀ ਗੱਲ ਆ, ਤੁਹਾਡੇ ਪ੍ਰਤੀ ਗੱਲ ਹੁੰਦੀ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਆ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਧੰਨਵਾਦ ਜੀ, ਮਿਲਦੇ ਆ ਅਗਲੇ ਟੌਪਿਕ ਤੇ।